ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਸਾਦੇ ਜਿਹੇ ਸਮਾਨ ਤੋਂ, ਜਿਹੜਾ ਕਿ ਘਰ ਵਿੱਚ ਹੁੰਦਾ ਹੀ ਹੁੰਦਾ, ਬਹੁਤ ਹੀ ਮਜ਼ੇਦਾਰ ਸਬਜ਼ੀ ਤਿਆਰ ਕਰਾਂਗੇ। ਤੇ ਇਹ ਸਬਜ਼ੀ ਨੂੰ ਜਦੋਂ ਵੀ ਤੁਸੀਂ ਸਫ਼ਰ ਵਿੱਚ ਜਾਣਾ ਨਾਲ ਲਿਜਾ ਸਕਦੇ ਹੋ, ਜਾਂ ਫਿਰ ਘਰ ਵਿੱਚ ਕੋਈ ਸਬਜ਼ੀ ਨਹੀਂ ਤਾਂ ਤੁਸੀਂ ਉਦੋਂ ਬਣਾ ਸਕਦੇ ਹੋ। ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਬਾਰ-ਬਾਰ ਬਣਾਇਆ ਕਰੋਗੇ। ਜਦੋਂ ਵੀ ਦਾਲਾਂ ਵਗੈਰਾ ਨਾਲ ਇਹ ਸਬਜ਼ੀ ਸਪੈਸ਼ਲ ਤਿਆਰ ਕਰਦੇ ਹਾਂ ਤਾਂ ਬੜੀ ਟੇਸਟੀ ਲੱਗਦੀ ਹੈ। ਤੇ ਬਾਕੀ ਦਹੀਂ ਨਾਲ ਖਾਓ, ਸੁੱਕੀ ਸਬਜ਼ੀ ਹੈ, ਚਾਹੇ ਪਰੌਂਠੇ ਨਾਲ ਖਾਓ। ਤਾਂ ਇਹ ਆਮ ਸਮਾਨ ਹੈ ਜੀ ਆਪਣੇ ਆਲੂ ਤੇ ਪਿਆਜ਼, ਜਿਹੜੇ ਕਿ ਘਰ ਦੇ ਵਿੱਚ ਹਰ ਸਮੇਂ ਮੌਜੂਦ ਹੁੰਦੇ ਨੇ। ਜਿੰਨੇ ਤੁਸੀਂ ਆਲੂ ਲੈਣੇ ਆ ਉਸ ਹਿਸਾਬ ਨਾਲ ਹੀ ਤੁਸੀਂ ਪਿਆਜ਼ ਲੈ ਲਿਓ, ਦੋਨੇ ਚੀਜ਼ਾਂ ਬਰਾਬਰ ਰੱਖ ਲਿਓ। ਉਹਨਾਂ ਨੂੰ ਪਤਲਾ ਤੇ ਲੰਬਾ ਲੰਬਾ ਕੱਟ ਲਿਓ। ਫਿਰ 2-3 ਵਾਰੀ ਚੰਗੀ ਤਰ੍ਹਾਂ ਧੋ ਕੇ ਇੱਕ ਛੰਨਣੀ ਵਿੱਚ ਪਾ ਕੇ ਆਪਾਂ 5-6 ਮਿੰਟਾਂ ਲਈ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਥੋੜ੍ਹੀ ਜਿਹੀ ਲਈ ਆਪਾਂ ਅਦਰਕ ਤੇ ਉਹਨੂੰ ਦਰਦਰਾ ਜਿਹਾ ਕੁੱਟ ਲਾਂਗੇ। ਜੇ ਤੁਹਾਨੂੰ ਲਸਣ ਦਾ ਟੇਸਟ ਵਧੀਆ ਲੱਗਦਾ ਹੋਵੇ, 4-5 ਕਲੀਆਂ ਲਸਣ ਦੀਆਂ ਕੁੱਟ ਲਿਓ, ਪਰ ਆਪਾਂ ਇਹਦੇ ਵਿੱਚ ਕੱਲੀ ਅਦਰਕ ਹੀ ਪਾਵਾਂਗੇ, ਮੈਨੂੰ ਇਸੇ ਤਰੀਕੇ ਨਾਲ ਹੀ ਵਧੀਆ ਲੱਗਦੀ ਹੈ। ਫਿਰ ਆਪਾਂ ਕੜਾਹੀ ਵਿੱਚ ਅੱਧੀ ਕੁ ਕੜਛੀ ਲਈ ਹੈ ਸਰ੍ਹੋਂ ਦੇ ਤੇਲ ਦੀ। ਇਹ ਜਿਹੜੀ ਸਬਜ਼ੀ ਹੈ ਸਿੰਪਲ ਸਰ੍ਹੋਂ ਦੇ ਤੇਲ ਵਿੱਚ ਬਣਾਇਓ, ਬੜੀ ਟੇਸਟੀ ਬਣਦੀ ਹੈ। ਫਿਰ ਵਿੱਚ ਭੁੰਨਾਂਗੇ ਜੀਰਾ, ਬਿਲਕੁਲ ਥੋੜ੍ਹੀ ਜਿਹੀ ਪਾਈ ਆਪਾਂ ਪੀਲੀ ਸਰ੍ਹੋਂ ਤੇ ਕਲੌਂਜੀ। ਇਹ ਦੋ ਚੀਜ਼ਾਂ ਜ਼ਰੂਰ ਪਾਇਓ, ਬਿਲਕੁਲ ਥੋੜ੍ਹੀਆਂ ਥੋੜ੍ਹੀਆਂ, ਅਲੱਗ ਜਿਹਾ ਫਲੇਵਰ ਦਿੰਦੀਆਂ ਤੇ ਬੜਾ ਹੀ ਵਧੀਆ ਟੇਸਟ ਆਉਂਦਾ। ਫਿਰ 4-5 ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਜਿਹਨੂੰ ਆਪਾਂ ਲੰਬੇ ਆਕਾਰ ਵਿੱਚ ਕੱਟਿਆ, ਤੇ ਨਾਲ ਦੀ ਨਾਲ ਹੀ ਆਪਾਂ ਅਦਰਕ ਪਾ ਲਈ। ਗੈਸ ਦੀ ਫਲੇਮ ਬਿਲਕੁਲ ਸਲੋ ਹੈ ਤੇ ਤੇਲ ਆਪਣਾ ਕਾਫੀ ਗਰਮ ਹੈ, ਝਟਪਟ ਸਾਰੀਆਂ ਚੀਜ਼ਾਂ ਜਿਹੜੀਆਂ ਤਿਆਰ ਹੋ ਗਈਆਂ। ਫਿਰ ਆਪਾਂ ਪਾ ਦਾਂਗੇ ਵਿੱਚ ਇਹਦੇ ਆਲੂ ਪਿਆਜ਼ ਤੇ ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ। ਕੱਲ੍ਹ ਆਪਾਂ ਵੀ ਗਏ ਸੀ ਸ਼੍ਰੀ ਦਰਬਾਰ ਸਾਹਿਬ ਤੇ ਜਦੋਂ ਘਰੇ ਆਏ ਤਾਂ ਅਗਲੇ ਦਿਨ ਸਬਜ਼ੀ ਨਹੀਂ ਸੀ, ਕਿਉਂਕਿ ਐਟ ਏ ਟਾਈਮ ਲਿਆਂਦੀ ਵੀ ਨਹੀਂ ਜਾਂਦੀ, ਤਾਂ ਆਪਾਂ ਨੂੰ ਇਹੀ ਸਬਜ਼ੀ ਜ਼ਿਆਦਾ ਹੀ ਸੋਚਿਆ ਚਲੋ ਅੱਜ ਬਣਾਉਣੇ ਆ ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਸੀਂ ਵੀ ਜਦੋਂ ਸਬਜ਼ੀ ਨਾ ਹੋਵੇ ਇਹ ਸਬਜ਼ੀ ਟਰਾਈ ਜ਼ਰੂਰ ਕਰਿਓ, ਜਾਂ ਇਹਨੂੰ ਵੈਸੇ ਵੀ ਪਰੌਂਠਿਆਂ ਨਾਲ ਬਣਾ ਕੇ ਜਦੋਂ ਖਾਓਗੇ ਸਵਾਦ ਲਾਜਵਾਬ ਹੈ, ਟਰਾਈ ਕਰਕੇ ਜ਼ਰੂਰ ਦੇਖਿਓ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਈਏ ਥੋੜ੍ਹੀ ਜਿਹੀ ਹਿੰਗ, ਇਹਦਾ ਫਲੇਵਰ ਬੜਾ ਹੀ ਵਧੀਆ ਆਉਂਦਾ। ਫਿਰ ਪਾਵਾਂਗੇ ਜ਼ਰੂਰਤ ਦੇ ਅਨੁਸਾਰ ਨਮਕ। ਸਬਜ਼ੀ ਵਿੱਚ ਜਿੰਨੇ ਨਮਕ ਦੀ ਜ਼ਰੂਰਤ ਹੈ ਤੁਸੀਂ ਸਾਰਾ ਹੀ ਇੱਥੇ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਆਪਾਂ ਢੱਕ ਦਾਂਗੇ, ਗੈਸ ਦੀ ਫਲੇਮ ਸਲੋ ਰੱਖਾਂਗੇ। ਵਿੱਚ ਵਿੱਚ ਸਬਜ਼ੀ ਨੂੰ ਦੇਖਦੇ ਰਹੋ ਤੇ ਇਹਨੂੰ ਢੱਕ ਕੇ ਉਦੋਂ ਤੱਕ ਪਕਾਇਓ ਜਦੋਂ ਤੱਕ ਇਹ 70% ਤੱਕ ਪੱਕ ਨਹੀਂ ਜਾਂਦੇ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰਾਂਗੇ ਸਾਦੇ ਜਿਹੇ ਮਸਾਲੇ। ਨਮਕ ਆਪਾਂ ਪਹਿਲਾਂ ਹੀ ਪਾਤਾ ਸੀ, ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਜ਼ਰੂਰਤ ਅਨੁਸਾਰ ਪਾਵਾਂਗੇ ਹਲਦੀ, ਧਨੀਆ ਪਾਊਡਰ, ਮਸਾਲਾ ਤੇ ਇਹਦੇ ਵਿੱਚ ਮਿਰਚ ਦੀ ਥਾਂ ਤੇ ਪਾਈ ਆਪਾਂ ਚਿੱਲੀ ਫਲੇਕਸ। ਜੇ ਤੁਹਾਡੇ ਕੋਲ ਐਟ ਏ ਟਾਈਮ ਨਾ ਹੋਵੇ ਤੁਸੀਂ ਸੁੱਕੀਆਂ ਲਾਲ ਮਿਰਚਾਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ, ਜਾਂ ਫਿਰ ਤੁਸੀਂ ਸਾਦੀ ਮਿਰਚ ਪਾ ਸਕਦੇ ਹੋ, ਤੁਹਾਡੀ ਮਰਜ਼ੀ। ਕਲਰ ਲਈ ਥੋੜ੍ਹੀ ਜਿਹੀ ਪਾਈ ਆਪਾਂ ਰੰਗ ਵਾਲੀ ਮਿਰਚ, ਜੇ ਤੁਸੀਂ ਤਿੱਖੀ ਮਿਰਚ ਦੂਸਰੀ ਪਾਈ ਤਾਂ ਇਹਨੂੰ ਪਾਉਣ ਦੀ ਕੋਈ ਜ਼ਰੂਰਤ ਨਹੀਂ। ਤਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 1-2 ਮਿੰਟ ਲਈ ਇਹਨੂੰ ਇਸੇ ਤਰ੍ਹਾਂ ਹੀ ਪਕਾਵਾਂਗੇ ਤਾਂ ਕਿ ਮਸਾਲੇ ਜਿਹੜੇ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਨਾਲ ਨਾਲ ਸਬਜ਼ੀ ਪੱਕਦੀ ਜਾਊਗੀ, ਪੂਰੀ ਬਣ ਕੇ ਤਿਆਰ ਹੋ ਜਾਊਗੀ।
ਫਿਰ 1.5-2 ਚਮਚ ਪਾਵਾਂਗੇ ਵਿੱਚ ਬੇਸਨ ਦੇ। ਇਹ ਤੁਸੀਂ ਜ਼ਰੂਰ ਪਾਉਣਾ ਕਿਉਂਕਿ ਅਸਲੀ ਸਵਾਦ ਇਹਨੇ ਹੀ ਸਬਜ਼ੀ ਵਿੱਚ ਦੇਣਾ। ਜਦੋਂ ਇਹ ਸਬਜ਼ੀ ਵਿੱਚ ਬੇਸਨ ਨੂੰ ਤੁਸੀਂ ਮਿਕਸ ਕਰਤਾ, ਇਹਨੂੰ ਚਾਹੇ ਢੱਕ ਕੇ ਪਕਾ ਲਿਓ, ਚਾਹੇ ਇਸੇ ਤਰ੍ਹਾਂ ਹੀ ਪਕਾ ਲਿਓ। 4 ਤੋਂ 5 ਮਿੰਟ ਸਲੋ ਫਲੇਮ ਤੇ ਪਕਾਉਂਦੇ ਜਾਇਓ। ਸਬਜ਼ੀ ਇਹ ਹੌਲੀ ਹੌਲੀ ਪੱਕੂਗੀ, ਇਸ ਗੱਲ ਦਾ ਧਿਆਨ ਰੱਖਣਾ। ਉਸ ਤੋਂ ਬਾਅਦ ਜੀ ਆਪਾਂ ਜਦੋਂ ਹੀ ਬੇਸਨ ਪੱਕ ਗਿਆ, ਦੋ ਪਾਤੇ ਇਹਦੇ ਵਿੱਚ ਟਮਾਟਰ ਜਿਹੜੇ ਕਿ ਲੰਬੇ ਕੱਟੇ ਹੋਏ ਆ। ਟਮਾਟਰਾਂ ਨੂੰ ਆਪਾਂ ਜ਼ਿਆਦਾ ਇਹਦੇ ਵਿੱਚ ਮੈਸ਼ ਨਹੀਂ ਕਰਨਾ, 3-4 ਮਿੰਟ ਲਈ ਲਗਾਤਾਰ ਪਕਾਵਾਂਗੇ। ਇਹਨੂੰ ਤੁਸੀਂ ਢੱਕ ਕੇ ਪਕਾਇਓ। ਜਦੋਂ ਹੀ ਟਮਾਟਰ ਹਲਕੇ ਜਿਹੇ ਸੌਫਟ ਹੋ ਗਏ, ਫਿਰ ਗੈਸ ਨੂੰ ਕਰ ਦਿਓ ਬੰਦ ਤੇ 10 ਮਿੰਟਾਂ ਲਈ ਸਬਜ਼ੀ ਨੂੰ ਰੈਸਟ ਤੇ ਰੱਖ ਦਿਓ। ਉੱਪਰ ਦੀ ਪਾ ਦਿਓ ਮੇਥੀ। ਬਹੁਤ ਹੀ ਮਜ਼ੇਦਾਰ ਆਲੂ ਪਿਆਜ਼ ਦੀ ਸਬਜ਼ੀ ਬਣ ਕੇ ਤਿਆਰ ਹੈ। ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਚਾਹੇ ਦਾਲ ਨਾਲ ਬਣਾ ਕੇ ਰੱਖ ਦਿਓ। 3-4 ਦਿਨਾਂ ਲਈ ਇਹ ਸਟੋਰ ਵੀ ਹੋ ਜਾਂਦੀ ਹੈ ਤੇ ਬਹੁਤ ਮਜ਼ੇਦਾਰ ਸਬਜ਼ੀ ਬਣਦੀ ਹੈ ਸਿੰਪਲ ਜਿਹੇ ਸਮਾਨ ਤੋਂ। ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਲੂ ਪਿਆਜ਼ ਆਪਾਂ ਘਰ ਵਿੱਚ ਆਮ ਹੀ ਬਣਾਉਂਦੇ ਰਹਿੰਦੇ ਆ ਤੇ ਹਰੇਕ ਆਪੋ ਆਪਣੇ ਤਰੀਕੇ ਨਾਲ ਬੜੇ ਵਧੀਆ ਤਿਆਰ ਕਰਦਾ। ਤੇ ਇੱਕ ਵਾਰੀ ਤੁਸੀਂ ਮੇਰਾ ਤਰੀਕਾ ਵੀ ਜ਼ਰੂਰ ਅਪਣਾਇਓ। ਉੱਪਰ ਦੀ ਪਾਤਾ ਸਬਜ਼ੀ ਦੇ ਆਪਾਂ ਹਰਾ ਹਰਾ ਧਨੀਆ। ਬਹੁਤ ਹੀ ਮਜ਼ੇਦਾਰ ਸਬਜ਼ੀ ਬਣ ਕੇ ਤਿਆਰ ਹੈ। ਹੁਣ ਜਲਦੀ ਜਲਦੀ ਬਣਾਓ, ਖਾਓ। ਧੰਨਵਾਦ ਜੀ।